ਆ ਰਹੇ ਹਾਂ ਜੀ ਆਪਾਂ ਪੁਰਾਣਾ ਵਿਰਸਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਆ ਗਿਆ ਜੀ ਆਪਣਾ?
ਮੇਰਾ ਨਾਮ ਜੀ ਭੋਲਾ ਸਿੰਘ ਜੀ।
ਤੇ ਜਿਹੜੀ ਆਪਾਂ ਛੱਤ ਪਾ ਰਹੇ ਹਾਂ ਜੀ?
ਹਾਂਜੀ।
ਤੇ ਆਮ ਤਾਂ ਜੀ ਹੁਣ ਆਪਾਂ ਦੇਣੇ ਆ ਜੀ, ਠੇਕਾ ਹੀ ਕਰ ਦਿੰਦੇ ਆ।
ਨਹੀਂ ਜੀ, ਫਿਰ ਆਪਾਂ ਪੁਰਾਣਾ ਵਿਰਸਾ ਯਾਦ ਰੱਖਣਾ ਹੈ।
ਅੱਛਾ।
ਘਰਾਂ ਨਾਲ ਵਰਤਣਾ ਹੈਗਾ, ਫਿਰ ਘਰਾਂ ਦਾ ਵਰਤ ਵਰਤਾਵਾ ਟੁੱਟਦਾ ਆਪਣਾ ਜੀ।
ਅੱਛਾ।
ਹਾਂ, ਦਿਹਾੜ ਕੇ ਲਿਆ ਫਿਰ ਠੇਕੇ ਦਾ ਪਾ ਲਾਂਗੇ।
ਹਾਂਜੀ ਹਾਂਜੀ।
ਜਿਹੜਾ ਆਪਣਾ ਭੈਣਾਂ ਭਰਾਵਾਂ ਦਾ ਵਿਰਸਾ ਉਹ ਟੁੱਟਦਾ ਜੀ ਫਿਰ।
ਹਾਂ।
ਉਹ ਬਰਕਰਾਰ ਰੱਖਣਾ ਆਪਾਂ ਜੀ।
ਅੱਜ ਸਾਰੇ ਭੈਣ ਭਰਾ ਇਕੱਠੇ ਹੋਏ ਆ ਨਾ ਜੀ, ਬਹੁਤ ਖੁਸ਼ੀ ਹੋਈ।
ਸਾਰੇ ਖੁਸ਼ੀ ਦੀ ਗੱਲ ਹੈ, ਸਾਰੇ ਘਰਾਂ ਦੇ ਬੰਦੇ, ਸਾਰੇ 35-40 ਬੰਦੇ ਆਪਣੇ ਘਰਾਂ ਦੇ ਸਾਰੇ ਇਕੱਠੇ।
ਹਾਂਜੀ, ਹੁਣ ਸਾਰਿਆਂ ਦਾ ਤੁਹਾਡੇ ਰਾਹੀਂ ਮੇਲ ਹੋਇਆ ਜੀ, ਇਹ ਵੀ ਬਹੁਤ ਵੱਡਾ ਉਪਰਾਲਾ ਤੇ ਆਪਣੇ ਪੁਰਾਣੇ ਬਜ਼ੁਰਗਾਂ ਦੀ ਚਲਾਈ ਆ ਰੀਤ ਹੈ ਨਾ?
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਉਹੀ ਵੇਖ ਕੇ ਚਲਾਈ ਹੈ ਜੀ।
ਬੜਾ ਵਧੀਆ ਉਪਰਾਲਾ ਸੀ ਨਾ ਉਹਨਾਂ ਦਾ।
ਹਾਂਜੀ, ਪੂਰਾ ਵਧੀਆ ਸੀਗਾ, ਇਤਫਾਕ ਸੀ ਸਾਰਿਆਂ ਦਾ।
ਹਨਾ, ਇਸੇ ਤਰ੍ਹਾਂ ਹੀ ਪ੍ਰੇਮ ਵੱਧਦਾ ਸੀ ਨਾ ਬਜ਼ੁਰਗਾਂ ਦਾ।
ਇੰਨੀ ਵੱਧਦਾ ਸੀ, ਐਂ ਆਪਾਂ ਰੱਖਣਾ ਜੀ ਪੂਰੇ ਹੁਣ।
ਹਾਂਜੀ ਹਾਂਜੀ।
ਜੇ ਆਪਾਂ ਰੱਖਾਂਗੇ ਅਗਾਂਹ ਬੱਚੇ ਫੇਰ ਹੀ ਰੱਖਣਗੇ ਜੀ।
ਹਾਂਜੀ ਹਾਂਜੀ, ਜਿਹੜਾ ਇਹ ਠੇਕੇਦਾਰੀ ਦੇ ਸਿਸਟਮ ਰਾਹੀਂ ਹਨਾ ਆਪਸੀ ਪ੍ਰੇਮ ਖਤਮ ਹੋ ਰਿਹਾ।
ਨਹੀਂ, ਠੇਕੇਦਾਰ ਮੈਨੂੰ ਕਹਿੰਦੇ ਸੀ ਦਿਹਾੜ ਕੇ ਅਸੀਂ ਲੈ ਆਵਾਂਗੇ ਆਪਦੇ, ਮੈਂ ਕਿਹਾ ਨਹੀਂ।
ਹਾਂਜੀ।
ਮੈਂ ਕਿਹਾ ਜੀ ਮੈਂ ਆਪਦੇ ਘਰਾਂ ਦੇ ਬੰਦੇ ਇਕੱਠੇ ਕਰਨੇ ਜੀ।
ਹਾਂਜੀ ਹਾਂਜੀ।
ਹਾਂ, ਵੀ ਠੇਕੇ ਤੇ ਮੈਂ ਨਹੀਂ ਕਰਾਉਣਾ, ਮੈਂ ਕਿਹਾ ਵੀ ਘਰਾਂ ਦੇ ਬੰਦੇ ਮੈਂ ਆਪਦੇ ਸੱਦਣੇ ਜੀ।
ਹਾਂਜੀ, ਕਿੰਨੀਆਂ ਰੂਹਾਂ ਆਈਆਂ ਹਨਾ, ਮੇਲ ਮਿਲਾਪ ਹੋਇਆ।
ਹਾਂਜੀ ਹਾਂਜੀ।
ਹਨਾ।
ਐਂ ਜੇ ਹੁਣ ਜੇ ਆਪਾਂ ਪਾ ਲੈਂਦੇ ਫਿਰ ਘਰਾਂ ਦੇ ਬੰਦੇ ਉਹਨਾਂ ਦਾ ਆਪਾਂ ਨੂੰ ਤਾਂ ਸੱਦਿਆ ਨਹੀਂ ਜੀ, ਫਿਰ ਫਰਕ ਪੈਂਦਾ ਉਹ ਚੀਜ਼ਾਂ ਜੀ।
ਹਾਂਜੀ ਹਾਂਜੀ, ਜ਼ਰੂਰ। ਅੱਛਾ, ਤੇ ਕਿਵੇਂ ਲੱਗਦਾ ਜੀ ਇਹ ਛੱਤ ਜਿਵੇਂ ਹੁਣ ਅੱਜ ਸਾਰੇ ਭੈਣ ਭਰਾ ਇਕੱਠੇ ਹੋ ਕੇ ਪਾ ਰਹੇ ਆ?
ਪੁਰਾਣਾ ਵਿਰਸਾ ਹੈ ਜੀ।
ਹਾਂਜੀ।
ਆਪਣਾ ਭਰੱਪਾ ਕਾਇਮ ਕਰਿਆ ਜੀ।
ਠੀਕ ਹੈ।
ਵੱਡੇ ਭਾਈਆਂ ਨੇ ਸਾਰਾ ਸਰੀਕਾ ਕਬੀਲਾ ਸੱਦ ਕੇ ਭੈਣ ਭਰਾਵਾਂ ਨੂੰ ਇਕੱਠੇ ਕਰਕੇ ਪੁਰਾਣਾ ਵਿਰਸਾ ਯਾਦ ਕਰਾਇਆ ਵੀ ਅੱਗੇ ਆਪਾਂ ਇਹ ਕੰਮ ਕਰਦੇ ਹੁੰਦੇ।
ਹਾਂਜੀ ਹਾਂਜੀ।
ਹਾਂ, ਹੁਣ ਦਿਹਾੜੀਆਂ ਦਿਹੂੜੀਆਂ ਦਾ ਕੀ ਹੈ, ਇਹ ਪੁਰਾਣਾ ਵਿਰਸਾ ਯਾਦ ਰੱਖਣਾ ਚਾਹੀਦਾ ਜੀ।
ਇਹਦੇ ਨਾਲ ਹਨਾ ਪ੍ਰੇਮ ਪਿਆਰ ਵੱਧਦਾ ਜੀ ਹਨਾ?
ਪ੍ਰੇਮ ਪਿਆਰ ਵੱਧਦਾ ਜੀ, ਨਾਲੇ ਦੇਖੋ ਕਿੰਨੇ ਸਾਰੇ ਭੈਣ ਭਰਾ ਇਕੱਠੇ ਹੋਏ ਵੇ ਆ।
ਹਾਂਜੀ, ਕਿੰਨੀਆਂ ਰੂਹਾਂ ਇਕੱਠੀਆਂ।
ਕਿੰਨੀਆਂ ਰੂਹਾਂ ਇਕੱਠੀਆਂ ਹੋਈਆਂ ਵੀ, ਨਾਲੇ ਠੰਡੀ ਛੱਤ ਪਾਈ ਆ ਜੀ ਸਰਕਾਰ ਨੇ ਵਾਲੀ ਪੁਰਾਣਾ।
ਠੀਕ ਹੈ, ਠੀਕ ਹੈ।
ਇਹ ਮਤਲਬ ਵੀ ਇਹ ਠੰਡੀ ਰਹਿੰਦੀ ਹੈ, ਨਾਲੇ ਸਸਤੀ ਪੈਂਦੀ ਹੈ ਆਪਾਂ ਨੂੰ ਸ਼ੈੱਡ ਨਾਲੋਂ।
ਠੀਕ ਹੈ ਜੀ।
ਤੇ ਨਾਲੇ ਇਹ ਤੇ ਖਰਚਾ ਘੱਟ ਆਉਂਦਾ ਜੀ।
ਠੇਕੇਦਾਰੀ ਸਿਸਟਮ ਤੋਂ ਪਾਸੇ ਹਟ ਕੇ ਸਾਰੇ ਘਰਾਂ ਦੇ ਬੁਲਾਏ ਆ, ਇਹ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜੀ?
ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ। ਨਾਲੇ ਸਾਡੇ ਨਾਲ ਬਾਈ ਨੇ ਠੇਕਾ ਵੀ ਕਰਿਆ ਹੋਇਆ। ਇਹ ਕਹਿੰਦਾ ਵੀ ਮੈਂ ਬਸ ਵੀ ਆਪਦੇ ਘਰਾਂ ਦੇ ਬੰਦੇ ਸੱਦ ਕੇ ਵੀ ਪੁਰਾਣਾ ਸੱਭਿਆਚਾਰ ਦਿਖਾਉਣਾ ਲੋਕਾਂ ਨੂੰ। ਕਹਿੰਦਾ ਭਰਾ ਇਕੱਠੇ ਨਹੀਂ ਹੁੰਦੇ, ਘਰਾਂ ਦੇ ਬੰਦੇ ਹੁਣ ਇਕੱਠੇ ਆ, ਕਹਿੰਦਾ ਮੈਨੂੰ ਬਹੁਤ ਖੁਸ਼ੀ ਹੈ। ਸਾਨੂੰ ਵੀ ਬਹੁਤ ਖੁਸ਼ੀ ਹੋਈ ਵੀ ਬੰਦੇ ਇਕੱਠੇ ਹੋ ਕੇ ਸੱਤ ਪਾਉਂਦੇ ਆ।
ਹੱਸਦੇ ਖੇਡਦੇ ਆ।
ਹੱਸਦੇ ਖੇਡਦੇ ਆ।
ਸਾਡੇ ਚਾਚੇ ਤਾਏ ਬਹੁਤ ਆਏ ਸਾਨੂੰ ਮਿਲ ਕੇ ਘਰੇ, ਬਹੁਤ ਖੁਸ਼ੀ ਲੱਗੀ।
ਨਾ ਪੂਰੀ ਰੌਣਕ ਲੱਗੀ ਆ ਨਾ ਘਰੇ?
ਪੂਰੀ ਰੌਣਕ ਲੱਗੀ ਹੈ।
ਹਾਂ ਹਾਂ, ਪਹਿਲਾਂ ਹੀ ਆਈਂ ਪਾਉਂਦੇ ਸੀ ਬਈ।
ਠੀਕ ਆ।
ਉਦੋਂ ਸਾਰਾ ਪਰਿਵਾਰ ਹੀ ਸੱਦਦੇ ਹੁੰਦੇ ਸੀ।
ਅੱਛਾ।
ਹਾਂ, ਸਾਰਾ ਜਿੰਨੇ ਪਰਿਵਾਰ ਹੁੰਦਾ ਸੀ ਨਾ।
ਹਾਂਜੀ ਹਾਂਜੀ।
ਦੋ ਦੋ ਬੰਦੇ ਹੁੰਦੇ ਸੀ ਇੱਕ ਘਰ ਦੇ, ਦੋ ਦੋ।
ਹਾਂਜੀ।
ਤੇ ਇਹਨਾਂ ਨੇ ਪੁਰਾਣਾ ਵਿਰਸਾ ਕੀਤਾ, ਜਾਣੀ ਕਿ ਸਾਰੇ ਮੁੰਡੇ ਸੱਦੇ ਆ ਘਰਾਂ ਦੇ ਛੱਤ ਪਾਉਣ ਲਈ, ਬੁੜੀਆਂ ਸੱਦੀਆਂ ਰੋਟੀਆਂ ਪਕਾਉਣ ਲਈ। ਇੱਧਰ ਬੀਬੀ ਸਾਡੀ ਪ੍ਰਸ਼ਾਦ ਬਣਾਈ ਜਾਂਦੀ ਹੈਗੀ।
ਹਾਂਜੀ।
ਤੇ ਇਹਨਾਂ ਨੇ ਪੁਰਾਣਾ ਕੰਮ ਕੀਤਾ, ਪੁਰਾਣੀ ਹੀ ਛੱਤ ਪਾਈ ਹੈ, ਜਿਵੇਂ ਸਰਕਾਨੇ ਦੀ ਛੱਤ ਹੁੰਦੀ ਹੈ ਹਨਾ ਪਸ਼ੂਆਂ ਵਾਸਤੇ।
ਹਾਂਜੀ।
ਸ਼ੈੱਡ ਪਾਇਆ ਇਹਨਾਂ ਨੇ ਤੇ ਸਾਰੇ ਜਾਣੇ ਇਹਨਾਂ ਦੇ ਘਰਾਂ ਦੇ ਜਿਵੇਂ ਸੱਦੇ ਉਵੇਂ ਮੁੰਡੇ ਆਏ ਵੀ ਹੈ, ਤੁਸੀਂ ਦੇਖ ਹੀ ਲਏ ਹੋਣਗੇ। ਤੇ ਇੱਧਰ ਬੁੜੀਆਂ ਕੰਮ ਕਾਰ ਕਰੀ ਜਾਂਦੀਆਂ, ਰੋਟੀ ਪਾਣੀ ਬਣਾਉਂਦੀਆਂ ਤੇ ਹੁਣ ਪ੍ਰਸ਼ਾਦਾ ਛਕਾਉਣਾ ਬਣਾ ਕੇ। ਤੇ ਅਸੀਂ ਇੱਧਰ ਨਾਲੇ ਪ੍ਰਸ਼ਾਦ ਬਣਦਾ, ਸਬਜ਼ੀ ਬਣ ਗਈ ਤੇ ਆਟਾ ਗੁੰਨੀ ਜਾਂਦੀਆਂ। ਪਾ ਅੱਗੇ ਨਾਲੋਂ ਹੁਣ ਵਧਾਇਆ ਵਾ ਲੋਕਾਂ ਦਾ। ਨਾਲੇ ਹੁਣ ਫੇਰ ਅੱਗੇ ਵਾਲੀ ਥਾਂ ਤੇ ਆ ਗਏ ਲੋਕ, ਹੁਣ ਪੁਰਾਣੀਆਂ ਛੱਤਾਂ ਪਾਉਣ ਲੱਗ ਗਏ, ਸਰਕਾਨਾਂ ਪਾਉਂਦੇ, ਦੇਖ ਪਸ਼ੂਆਂ ਵਾਸਤੇ ਠੰਡੀਆਂ ਛੱਤਾਂ ਬਣਾਉਂਦੇ ਆ, ਹਨਾ। ਤੇ ਬਿਜਲੀ ਲੋਕ ਬਸ ਤੈਨੂੰ ਪਤਾ ਦੂਜੀਆਂ ਗੱਲਾਂ ਤੇ ਆ ਗਏ ਸੀ, ਉਹ ਚੱਕ ਕੇ ਸਲੇਟਾਂ ਜਿਹੀਆਂ ਪਾ ਲੈਂਦੇ ਸੀਗੇ। ਹੁਣ ਪਸ਼ੂ ਖਰਾਬ ਹੋਣ ਲੱਗ ਗਏ ਤੇ ਹੁਣ ਫਿਰ ਇਹ ਦੇਸੀ ਛੱਤ ਪਾਉਂਦੇ ਆ ਤੇ ਦੇਸੀ ਬੰਦੇ ਬਣ ਗਏ।
ਹਾਂਜੀ, ਸਿਆਣੇ ਕਹਿੰਦੇ ਆ ਨਾ, ਮੱਛੀ ਪੱਤਣ ਚੱਟ ਕੇ ਮੁੜਦੀ ਆ, ਹਨਾ ਜੀ।
ਹਾਂ।
ਸਾਰਾ ਕੁਝ ਵੇਖ ਲਿਆ, ਪਰ ਜਿਹੜਾ ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਕਾਢਾਂ ਸੀ, ਉਹ ਨਹੀਂ ਫੇਲ ਹੁੰਦੀਆਂ ਨਾ, ਉਹ ਸਦਾ ਪਾਸ ਹੀ ਹੈ ਨਾ ਜੀ।
ਹਾਂ, ਹੁਣ ਤਾਂ ਸਮੇਂ ਜ਼ਿਆਦੇ ਪਾਸ ਹੁੰਦੀਆਂ ਗੀਆਂ।
ਹਾਂਜੀ, ਹਾਂਜੀ।
ਹਾਂ, ਹੁਣ ਲੋਕ ਉਹਨਾਂ ਗੱਲਾਂ ਤੇ ਆ ਗਏ, ਉਹੀ ਚੀਜ਼ਾਂ ਖਾਂਦੇ ਪੀਂਦੇ ਆ।
ਆਪਣੇ ਪੁਰਾਣੇ ਬਜ਼ੁਰਗ ਯਾਨੀ ਕਿ ਬਹੁਤ ਸਿਆਣੇ ਸੀ, ਹਨਾ ਜੀ, ਇਸੇ ਤਰ੍ਹਾਂ ਹੀ ਮਿਲਵਰਤਨ ਵਧਾਉਂਦੇ ਸੀ ਆਪਸ ਵਿੱਚ, ਕੋਈ ਵੀ ਖੁਸ਼ੀ ਗਮੀ ਆ ਤੇ ਇਕੱਠੇ ਹੁੰਦੇ ਸੀ, ਹਨਾ ਜੀ।
ਇਕੱਠੇ ਹੁੰਦੇ ਸੀ, ਹਾਂਜੀ, ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ।